ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਇੱਕ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਇੱਕ ਰੌਲਾ ਪਿਆ ਹੈ ਪੈਟਰੋਲ ਤੇ ਡੀਜ਼ਲ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋਵੋਗੇ ਜੀ, ਇਹ ਕਸਬਾ ਸ਼ੇਰਪੁਰ ਦੀਆਂ ਤਸਵੀਰਾਂ ਨੇ। ਤੁਸੀਂ ਸਾਹਮਣੇ ਦੇਖ ਰਹੇ ਹੋਵੋਗੇ ਪੰਪ ਦੇ ਉੱਤੇ ਲੋਕਾਂ ਦਾ ਕਿਵੇਂ ਹੋੜ ਲੱਗੀ ਹੋਈ ਆ, ਕਿਸ ਤਰ੍ਹਾਂ ਲੋਕ ਨੇ ਜਿਹੜੇ ਉਹ ਪੰਪਾਂ ਦੇ ਉੱਪਰ ਇੰਨੀ ਜ਼ਿਆਦਾ ਭੀੜ ਲੱਗੀ ਹੋਈ ਆ ਵੀ ਜਿਸ ਤਰ੍ਹਾਂ ਕੋਈ ਸਾਨੂੰ ਖਾਣਾ ਪੀਣਾ ਬੰਦ ਕਰ ਦਿੱਤਾ ਗਿਆ ਹੋਵੇ, ਇਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਇੱਕ ਹੋੜ ਲੱਗੀ ਹੈ। ਆਪਾਂ ਦੇਖ ਰਹੇ ਹਾਂ ਜਿਹੜੀਆਂ ਤਸਵੀਰਾਂ ਨੇ ਤੁਸੀਂ L B S news ਦੇ ਉੱਤੇ ਦੇਖ ਰਹੇ ਹੋਗੇ, ਸਿੱਧੀਆਂ ਤਸਵੀਰਾਂ ਤੁਸੀਂ ਕਸਬਾ ਸ਼ੇਰਪੁਰ ਦੀਆਂ ਦੇਖ ਰਹੇ ਹੋਗੇ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਹਾਲਾਤ ਕੀ ਨੇ ਲੋਕਾਂ ਦੇ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਿਹਨੂੰ ਜਿਹਨੂੰ ਨਹੀਂ ਵੀ ਜ਼ਰੂਰਤ ਹੈਗੀ ਉਹ ਵੀ ਪੈਟਰੋਲ ਪੰਪ ਤੇ ਅੱਜ ਖੜਾ ਹੈਗਾ, ਜਿਹਨੂੰ ਇੱਕ ਲੀਟਰ ਦੀ ਲੋੜ ਹੈ ਉਹ ਅੱਜ ਵੀਹ ਵੀਹ ਲੀਟਰ ਦੀਆਂ ਕੈਨੀਆਂ ਚੱਕੀ ਫਿਰਦਾ। ਅਸੀਂ ਇਹ- ਇਹ- ਇੱਥੇ ਜਿਹੜੇ ਆਏ ਹੋਏ ਲੋਕ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਜਿਹੜਾ ਪੂਰਾ ਮਾਮਲਾ ਹੈਗਾ, ਇਹ ਇੰਨਾ ਹੀ ਜ਼ਿਆਦਾ ਭੱਜ ਦੌੜ ਇੰਨੀ ਜ਼ਿਆਦਾ ਕਿਉਂ ਹੈਗੀ, ਕੀ ਗੱਲਬਾਤ ਕੀ ਹੈਗੀ, ਆਪਾਂ ਪੂਰੀ ਗੱਲਬਾਤ ਕਰਾਂਗੇ। ਹਾਂ ਬਾਈ ਜੀ, ਕੀ ਹਾਲ ਹੈ?
ਵਧੀਆ ਬਾਈ, ਵਧੀਆ।
ਕਿਹੜਾ ਪਿੰਡ ਆਪਣਾ?
ਬੱਜ ਬਾਈ।
ਇਹ ਇੰਨਾ ਜ਼ਿਆਦਾ ਅੱਜ ਹੀ ਇਕੱਠ ਜ਼ਿਆਦਾ ਕਰਨ ਦਾ ਕੀ ਚੱਕਰ ਹੋਇਆ?
ਹੜਤਾਲ ਕਰਤੀ ਜੀ ਉਹਨਾਂ ਦੀ।
ਨਹੀਂ, ਆਪਾਂ ਨੂੰ ਲੋੜ ਤਾਂ ਹੁੰਦੀ ਹੈ ਕਿ ਲੀਟਰ ਦੋ ਲੀਟਰ ਦੀ, ਵਿੱਚ ਵੀਹ ਵੀਹ ਲੀਟਰ ਵਾਲੀਆਂ ਕੈਨੀਆਂ ਵਿੱਚ
ਕੀ ਪਤਾ ਹੀ ਕਿੰਨੇ ਦਿਨ ਬੰਦ ਰਹੇ।
ਇਹ ਕੋਈ ਖਾਣ ਵਾਲੀ ਚੀਜ਼ ਤਾਂ ਹੈ ਨਹੀਂ ਵੀ ਆਪਾਂ ਭੁੱਖੇ ਮਰ ਕੇ ਤੋਂ ਬਾਅਦ ਡੈਥ ਹੋ ਜੂਗੀ ਆਪਣੀ ਜੇ ਨਹੀਂ ਪੰਪ।
ਕਈ ਵਾਰ ਕੋਈ ਬਿਮਾਰੀ ਠਮਾਰੀ ਹੋ ਗਈ, ਬੰਦੇ ਨੂੰ ਜਾਣਾ ਪੈ ਜਾਂਦਾ, ਐਮਰਜੈਂਸੀ ਹੋ ਜਾਂਦੀ ਆ, ਫਿਰ ਕਿੱਧਰ ਭੱਜਾਂਗੇ? ਤੁਰ ਕੇ ਜਾਵਾਂਗੇ।
ਹਾਂ, ਇਹ ਗੱਲ ਇਹ ਗੱਲ ਮੰਨਣ ਵਾਲੀ ਹੈ। ਇਹਦੇ ਇਹਦੇ ਨਾਲ ਤਾਂ ਆਪਾਂ ਮੰਨ ਸਕਦੇ ਹਾਂ ਵੀ ਕਿਤੇ ਐਮਰਜੈਂਸੀ ਆਪਾਂ ਨੂੰ ਜ਼ਰੂਰਤ ਪੈ ਸਕਦੀ ਹੈ, ਫਿਰ ਅਸੀਂ ਤੇਲ ਦੇ ਆਪਦੇ ਵਾਹੀਕਲ ਲੈ ਕੇ ਜਾ ਸਕਦੇ ਹਾਂ। ਆਪਾਂ ਹੋਰਾਂ ਨਾਲ ਵੀ ਵੀਰਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਮਾਹੌਲ ਆ, ਤੁਸੀਂ ਦੇਖੋ ਇੱਧਰ ਸਾਹਮਣੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰੀ ਉੱਪਰ ਥੋੜਾ ਜਿਹਾ ਦੇਖ ਕੇ ਸਾਰਾ ਲੋਕਾਂ ਦਾ ਜਿਹੜਾ ਦ੍ਰਿਸ਼ ਆ, ਇਕੱਠ ਹੈ, ਉਹ ਦਿਖਾ ਦਿੱਤਾ ਜਾਵੇ। ਦੋਨੇ ਪਾਸੇ, ਇੱਧਰਲੀ ਸਾਈਡ ਵੀ, ਪਿਛਲੀ ਸਾਈਡ ਵੀ ਦਿਖਾ ਦਿਓ ਮਾੜਾ ਜਿਹਾ। ਤੇ ਆਹ ਦੇਖ ਸਕਦੇ ਹੋ ਬਾਈ ਹੁਰੀ ਜਿਵੇਂ ਅਹ, ਕੇਨੀਆਂ ਵੀ ਲਈ ਖੜੇ ਨੇ। ਲੋਕਾਂ ਨੂੰ ਕੀ ਹੋਇਆ ਪਿਆ ਵੀ ਪਤਾ ਨਹੀਂ ਵੀ ਕਿੰਨਾ ਵੀ ਕਿੰਨਾ ਕਿੰਨਾ ਕੁ ਨੁਕਸਾਨ ਹੋ ਜਾਣਾ ਵੀ ਸਾਡਾ ਵੀ ਜੇਕਰ ਸਾਨੂੰ ਨਾ ਪੈਟਰੋਲ ਡੀਜ਼ਲ ਮਿਲਿਆ। ਬਾਈ ਜੀ, ਕਿੱਥੋਂ ਆਏ ਤੁਸੀਂ?
अपना झुलूर पिंड से जी, झुलूर झुलूर पिंड से।
ਇਹ ਪੈਟਰੋਲ ਲੈਣਾ ਹੈ?
पेट्रोल भी जी, डीजल भी चाहिए जी, डीजल पेट्रोल दोनों।
ਨਹੀਂ, ਪਹਿਲਾਂ ਕਿਉਂ ਨਹੀਂ, ਅੱਜ ਹੀ ਇੰਨੀ ਜ਼ਿਆਦਾ ਤਾਂ ਭੱਜ ਦੌੜ ਕਿਉਂ ਹੋਈ?
ਸਾਨੂੰ ਪਤਾ ਹੀ ਨਹੀਂ ਸੀਗਾ ਜੀ ਬੰਦ ਹੋਊਗਾ ਜੀ।
ਹਾਂ, ਨਹੀਂ, ਬੰਦ ਤਾਂ ਇੱਕ ਅੱਧੇ ਦਿਨ ਦੀ ਹੜਤਾਲ ਹੈਗੀ ਉਹ, ਇਹ ਕਿਹੜਾ ਕੋਈ ਸਾਲਾਂ ਬੱਧੀ ਕੰਮ ਹੈ?
ਉਹ ਪਤਾ ਹੀ ਨਹੀਂ ਸੀਗਾ ਜੀ। ਤੇ तेल तेल का तो जरूरी काम है, तेल, पेट्रोल का, डीजल का जी।
ਅੱਛਾ।
हाँ।
ਇਹਦਾ ਇਹ ਲੋਕਾਂ ਦੇ ਵਿੱਚ ਇੱਕ ਨਾ ਬਸ ਅਵੇਅਰਨੈਸ ਦੀ ਘਾਟ ਹੈਗੀ ਵੀ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਵੀ ਅਹ, ਹਾਂਜੀ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਤੁਸੀਂ ਵੀ ਫਿਰ ਤੁਹਾਨੂੰ ਵੀ ਆਂਗੇ ਬਾਰਾਂ ਵਜੇ ਨੂੰ ਤੇਲ ਬੰਦ ਹੋ ਜਾਊਗਾ।
ਹੋਰ ਜੀ, ਡਿਊਟੀ ਜਾਣਾ ਹੁੰਦਾ ਗਾ, ਫਿਰ ਹੁਣ ਔਖਾ ਗਾ ਡਿਊਟੀ ਜਾਏ ਬਿਨਾਂ ਨਹੀਂ ਸਰਨਾ।
ਜਿਹੜੇ ਲੋਕ ਜਿਨ੍ਹਾਂ ਨੂੰ ਲੀਟਰ ਦੀ ਲੋੜ ਆ, ਉਹ ਵੀਹ ਵੀਹ ਲੀਟਰ ਦੀਆਂ ਕੇਨੀਆਂ ਚੱਕੀ ਫਿਰਦੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿੰਦੇ ਹੋ?
ਵਧੀਆ, ਇਕੱਠਾ ਕਰਕੇ ਰੱਖਣਾ ਚਾਹੀਦਾ ਗਾ ਜੀ। ਹੁਣ ਇਹ ਨਹੀਂ ਪਤਾ ਇਹਨਾਂ ਦਾ ਕੀ ਪਤਾ ਕਿੰਨੇ ਦਿਨ ਦਾ ਖੋਲਣ।
ਹਾਂਜੀ ਹਾਂਜੀ ਮੈਂ ਕਹਿਣਾ ਵੀ ਜਿਹੜੇ ਜਿਹੜੇ ਬੰਦੇ ਨੂੰ ਦੋ ਲੀਟਰ ਦੀ ਜਾਂ ਭਾਵੇਂ ਮੰਨ ਲਓ ਟੈਂਕੀ ਤੇਲ ਦੀ ਦੀ ਲੋੜ ਆ, ਉਹ ਵੀਹ ਵੀਹ ਲੀਟਰ ਦੀਆਂ ਕੇਨੀਆਂ ਚੱਕੀ ਫਿਰਦੇ ਨੇ ਡੰਗਰਾਂ ਵਾਂਗੂ, ਵੀ ਵੀ ਪਤਾ ਨਹੀਂ ਸਾਡਾ ਵੀ ਜੇ ਡੀਜ਼ਲ ਪੈਟਰੋਲ ਸਾਨੂੰ ਨਾ ਮਿਲਿਆ ਵੀ ਸਾਡੀ ਪਤਾ ਨਹੀਂ ਤੜਕੇ ਨੂੰ ਡੈਥ ਹੀ ਨਾ ਹੋ ਜੇ। ਕੀ ਸੋਚਦੇ ਹੈ?
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਪਤਾ ਨਹੀਂ ਕੱਲ ਨੂੰ ਖੋਲਣਾ ਤਾਂ ਹੈਗਾ ਜੀ, ਉਹੀ ਲੋਕ ਕਾਮਲੇ ਹੋਏ ਫਿਰਦੇ ਨੇ। ਮੰਨ ਲਓ ਹੁਣ ਐ ਥੋੜੀ ਸਰਕਾਰ ਹੁਣ ਮਹੀਨਾ ਬੰਦ ਹੀ ਰੱਖੂਗੀ ਪੰਪ, ਖੋਲਣੇ ਤਾਂ ਪੈਣਗੇ ਹੀ।
ਇਹ ਇਕਨੋਮੀ ਹੈ, ਇਹਦੇ ਤੇ ਸਰਕਾਰ ਦਾ ਬ- ਸਰਕਾਰ ਟਿਕੀ ਹੋਈ ਹੈ, ਇਹ- ਇਹਨੂੰ ਕਿੰਨੇ ਕੁ ਦਿਨ ਬੰਦ ਕਰ ਸਕਦੇ ਹੋ ਤੁਸੀਂ?
ਸਹੀ ਗੱਲ ਹੈ ਜੀ, ਵੱਧ ਤੋਂ ਵੱਧ ਇੱਕ ਦੋ ਦਿਨ ਬੰਦ ਰਹੂਗਾ, ਪਰ ਹੁਣ ਤਾਂ ਜੀ ਲਾਈਨਾਂ ਮੇਲਾ ਲੱਗਿਆ ਪਿਆ ਹੈਗਾ ਜੀ।
ਨਹੀਂ, ਪੰਪ ਤਾਂ ਨਹੀਂ ਬੰਦ ਹੋਏ, ਟੈਂਕਰਾਂ ਦੀ ਹੜਤਾਲ ਹੋਈ ਹੈ। ਪੰਪ ਤਾਂ ਕੱਲ ਨੂੰ ਵੀ ਖੁੱਲੇ ਰਹਿਣਗੇ, ਸਿਰਫ ਟੈਂਕਰਾਂ ਦੀ ਹੜਤਾਲ ਹੋਈ ਹੈ।
ਅੱਛਾ, ਹਾਂ।
ਜਿਹੜੇ ਟੈਂਕਰ ਤੇਲ ਲੈ ਕੇ ਆਉਂਦੇ ਨੇ ਉਹਨਾਂ ਨੇ ਹੜਤਾਲ ਕੀਤੀ ਹੈ। ਹੜਤਾਲ ਵੀ ਕਿਉਂ ਕਿਉਂ ਕੀਤੀ ਹੈ? ਵੀ ਜਿਹੜਾ ਕਾਨੂੰਨ ਦੇ ਵਿੱਚ ਜਿਹੜਾ ਕਾਨੂੰਨ ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਆ, ਉਹਨੂੰ ਇਹਨਾਂ ਨੇ ਸੋਧ ਕਰਕੇ ਵੀ ਜੇ ਕੋਈ ਕੋਈ ਉਹਦੇ ਵਿੱਚ ਕਿਸੇ ਦੇ ਡੈਥ ਕਰ ਦਿੰਦਾ ਹੈ ਵੀ ਤਾਂ ਉਹਨੂੰ ਅਹ, ਘੱਟੋ ਘੱਟ ਦਸ ਸਾਲ ਦੀ ਕੈਦ ਤੇ ਸੱਤ ਲੱਖ ਰੁਪਏ ਜੁਰਮਾਨਾ।
ਹੂੰ ਹੂੰ ਹੂੰ। ਇੱਕ ਬੰਦਾ, ਹਾਂ, ਬੰਦਾ ਭੱਜਦਾ ਜੀ। ਦਸ ਸਾਲ ਦੀ।
ਉਹਦੇ ਵਿਰੋਧ ਦੇ ਵਿੱਚ ਉਹਨਾਂ ਨੇ ਹੜਤਾਲ ਕਰੀ ਹੈ। ਲੋਕਾਂ ਦੇ ਅਵੇਅਰਨੈਸ ਨਹੀਂ ਹੈਗੀ ਤੇ ਲੋਕ ਫਿਰ ਵੀ ਸਮਝ ਹੀ ਨਹੀਂ ਰਹੇ ਵੀ ਅੰਨਿਆਂ ਵਾਂਗੂ ਤੜਕੇ ਦੇ ਚਾਰ ਵਜੇ ਦੇ ਲਾਈਨਾਂ ਲਾਈ ਖੜੇ।
ਇਹ ਲੋਕ ਪਤਾ ਜੀ ਥੋੜੇ ਜਿਹੇ ਪਿੰਡਾਂ ਦੇ ਮਤਲਬ ਪੜ੍ਹੇ ਲਿਖੇ ਵੀ ਘੱਟ ਹੁੰਦੇ ਨੇ, ਉਹਦੇ ਕਰਕੇ ਵੀ ਥੋੜਾ ਜਿਹਾ ਇਕੱਠ ਬਹੁਤ ਹੈ। ਬਾਕੀ ਜੇ ਉਹ ਇੱਕ ਬਾਗਾ ਤੇਲ ਪਾਉਣਾ, ਉਹਨੇ ਕਹਿਤਾ ਜੀ ਪੰਪ ਬੰਦ ਹੋ ਰਿਹਾ, ਉਹਨੇ ਕਹਤਾ ਜੀ ਪੰਪ ਬੰਦ ਆਈ ਹੈ ਜੀ, ਅਫਵਾਹ ਫੈਲਾਈ ਜਾਂਦੇ ਨੇ। ਉਹ ਇੱਕ ਦੇ ਮਗਰ ਇੱਕ ਆ ਜਾਂਦਾ, ਲਾਈਨ ਲਾ ਕੇ ਖੜ ਜਾਂਦਾ ਵੀ ਤੇਲ ਪਵਾ ਲਈਏ, ਵੀ ਖਬਰਾਂ ਕੱਲ੍ਹ ਨੂੰ ਤਾਂ ਤੇਲ ਮਿਲਣਾ ਨਹੀਂ।
ਹੂੰ
ਟੈਂਕਰ ਵੀ ਕਿੰਨਾ ਕੁ ਦਿਨ ਬੰਦ ਹੋਣਗੇ ਜੀ, ਸਰਕਾਰ ਨੂੰ ਖੋਲ੍ਹਣਾ ਤਾਂ ਪਊਗਾ ਜੀ ਹੁਣ ਜਿਨ੍ਹਾਂ ਨੇ ਡੇਲੀ।
ਨਹੀਂ, ਫਿਰ ਇਹ ਜਿਹੜਾ ਹੁਣ ਜਿਹੜਾ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਅਹ, ਭੱਜ ਦੌੜ ਹੋਈ ਹੈ, ਕੀ ਇਹ ਤੇਲ ਜਿਹੜਾ ਪਵਾ ਕੇ ਲੈ ਕੇ ਜਾਣੇ ਖਤਮ ਨਹੀਂ ਹੁੰਦਾ ਹੁਣ ਕਦੇ?
ਨਾ, ਸਹੀ ਗੱਲ ਹੈ ਜੀ, ਤੇਲ ਤਾਂ ਖਤਮ ਹੋ, ਇੰਨਾ ਕਿੰਨਾ ਕੁ ਪਵਾ ਸਕਦੇ ਨਹੀਂ ਹੁਣ ਕਿਹੜਾ।
ਇਹ ਤਾਂ ਉਹ ਕਮੇਡੀ ਵਾਲਿਆਂ ਵਾਂਗੂ ਵੀ ਕਹਿੰਦਾ ਵੀ ਜੇ ਥੱਲੇ ਭੁਚਾਲ ਆ ਗਿਆ ਆਪਾਂ ਜਹਾਜ਼ 'ਚ ਵਗ ਜਾਂਗੇ, ਵੀ ਜਹਾਜ਼ ਵੀ ਫਿਰ ਥੱਲੇ ਬਾਅਦ ਚ ਕਿਤੇ ਖਤਮ ਨਹੀਂ ਹੋਊਗਾ, ਫਿਰ ਥੱਲੇ ਤਾਰਨਾ ਨਹੀਂ ਉਹ।
ਸਹੀ ਗੱਲ ਹੈ ਜੀ। ਤੇਲ ਤਾਂ ਹਾਂ ਪਾਉਣਾ ਤਾਂ ਪਊ, ਐਂ ਕਿਹੜਾ ਢੋਲ ਭਰਾ ਲੈਣਗੇ ਜੀ।
ਆਪਾਂ ਹੋਰ ਵੀ ਬਾਈਆਂ ਨਾਲ ਇੱਥੇ ਗੱਲਬਾਤ ਕਰਾਂਗੇ, ਪੰਪ ਮਾਲਕਾਂ ਨਾਲ ਵੀ ਗੱਲਬਾਤ ਕਰਾਂਗੇ। ਵੀ ਦੇ- ਤੁਸੀਂ ਦੇਖ ਸਕਦੇ ਹੋ ਜਿਹੜੀਆਂ ਸਿੱਧੀਆਂ ਤਸਵੀਰਾਂ ਨੇ ਉਹ L B S news ਦੇ ਉੱਤੇ ਤੁਸੀਂ ਕਸਬਾ ਸ਼ੇਰਪੁਰ ਦੀਆਂ ਦੇਖ ਰਹੇ ਹੋਗੇ। ਤੇ ਬਾਈ ਕਿੰਨਾ ਕਿੰਨਾ ਤੇਲ ਪਾ ਰਹੇ ਨੇਗੇ?
ਪੰਜ ਪੰਜ ਸੌ ਟੈਂਕੀ ਫੁੱਲ ਕਰੀ ਜਾਂਦੇ ਨੇ ਜੀ।
ਪੰਜ ਪੰਜ ਸੌ ਜ਼ਿਆਦਾ ਨਹੀਂ, ਮੰਨ ਲਓ ਜ- ਜਿਹਨੂੰ ਜ਼ਰੂਰਤ ਆ ਥੋੜੇ ਤੇਲ ਦੀ ਆ, ਉਹ ਵੀ ਅੰਨ੍ਹਿਆਂ ਵਾਂਗੂ ਮਤਲਬ ਜ਼ਿਆਦਾ ਪਈ ਜਾਂਦਾ ਹੈ।
ਹਾਂਜੀ ਹਾਂਜੀ।
ਇਹ ਲੋਕਾਂ ਦੇ ਵਿੱਚ ਇੱਕ ਧੱਕਾ ਹੈ, ਜੇ ਆਪਾਂ ਕਹਿ ਲਈਏ ਵੀ ਅਵੇਅਰਨੈਸ ਦੀ ਘਾਟ ਨਹੀਂ ਹੈਗੀ, ਵੀ ਜਿਹਨੂੰ ਜ਼ਰੂਰਤ ਹੀ ਨਹੀਂ ਹੈਗੀ ਘਰੇ ਲਿਜਾ ਕੇ ਰੱਖਣ ਦੇ, ਇਹ ਕਿਹੜਾ ਹੁਣ ਵੀ ਸਾਲ ਭਰ ਬੰਦ ਰਹੂਗਾ।
ਗੱਲ ਐ ਆ ਜੀ, ਹੁਣ ਬਸ ਪਤਾ ਲੱਗ ਗਿਆ ਲੋਕਾਂ ਨੂੰ, ਹੁਣ ਲੋਕ ਟੈਂਕੀਆਂ ਫੁੱਲ ਕਰਾਈ ਜਾਂਦੇ ਨੇ।
ਹੂੰ ਚਲੋ ਜਿੰਨੀ ਕੁ ਜ਼ਰੂਰਤ ਆ ਉਹਨਾਂ ਕੁ ਉਨੀ ਕੁ ਚੀਜ਼ ਦੀ ਲੋੜ ਆ।
ਹਾਂ ਜੀ।
ਹੁਣ ਉਹ ਬਾਈ ਦੇਖੋ, ਮੈਨੂੰ ਸਮਝ ਨਹੀਂ ਵੀ ਵੀ ਫੇਰ ਉਦੋਂ ਬਾਅਦ ਫਿਰ ਇਹ ਮੈਨੂੰ ਐ ਲੱਗਦਾ ਵੀ ਪਤਾ ਨਹੀਂ ਵੀ ਭਾਰਤ ਦੇ ਵਿੱਚੋਂ ਤੇਲ ਥੱਲੋਂ ਹੀ ਖਤਮ ਹੋ।
ਉਹ ਇਹੀ ਜਿਹੀ ਚੀਜ਼ ਤਾਂ ਹੈ ਨਹੀਂ ਵੀ ਕੋਈ ਸਟਾਕ ਕਰ ਲੂਗਾ।
ਹਾਂ,
ਸਟਾਕ ਤਾਂ ਬੜਾ ਹੋ ਜਾਂਦਾ, ਪੰਜ ਲੀਟਰ ਕਰ ਲੂਗਾ, ਦਸ ਲੀਟਰ ਕਰ ਲੂਗਾ ਹੈ, ਇਹ ਕਿਹੜਾ ਸਰਨਾ ਹੈ?
ਫਿਰ ਉਹ ਵੀ ਕਹਿਣ ਤੋਂ ਭਾਵ ਲੋਕ ਤਾਂ ਪਰੇਸ਼ਾਨ ਹੋ ਰਹੇ ਨੇ, ਜਿਹਨੂੰ ਜਿਹਨੂੰ ਜ਼ਰੂਰਤ ਮੁਤਾਬਕ ਲਈ ਜਾਵੇ ਤਾਂ ਇੰਨੀ ਜ਼ਰੂਰਤ ਹੀ ਨਹੀਂ ਪੈਂਦੀ, ਦਿੱਕਤ ਹੀ ਨਹੀਂ ਆਉਂਦੀ।
ਹਾਂ, ਹੋਰ ਪ੍ਰੋਬਲਮ ਨਹੀਂ ਆਉਂਦੀ ਇਹ।
ਉਹ ਉਹੀ ਹੈ। ਤੇ ਆਪਾਂ ਦੇ- ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਇਹ L B S news ਦੇ ਉੱਤੇ ਦੇਖ ਰਹੇ ਹੋਗੇ, ਕਸਬਾ ਸ਼ੇਰਪੁਰ ਦੀਆਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਜਿੱਥੇ ਲੋਕਾਂ ਦੇ ਵਿੱਚ ਇੱਕ ਹੋੜ ਲੱਗੀ ਹੋਈ ਆ ਵੀ ਪਤਾ ਨਹੀਂ ਵੀ ਜਿਹੜਾ ਤੇਲ ਹੈ ਉਹ ਧਰਤੀ ਚੋਂ ਹੀ ਖਤਮ ਹੋ ਰਿਹਾ ਹੈਗਾ ਵਾ, ਵੀ ਫੇਰ ਪਤਾ ਨਹੀਂ ਮੁੜ ਕੇ ਜਿਹੜਾ ਸਾਨੂੰ ਤੇਲ ਉਹ ਮਿਲਣਾ ਹੀ ਨਹੀਂ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਇੱਥੋਂ ਦਾ ਜਿਹੜਾ ਨਜ਼ਾਰਾ ਹੈਗਾ, ਪੈਟਰੋਲ ਪੰਪਾਂ ਦਾ ਨਜ਼ਾਰਾ ਹੈਗਾ, ਉਹ ਇੱਕ ਵਾਰੀ ਪੂਰਾ ਫੇਰ ਦੁਬਾਰਾ ਦਿਖਾ ਦਿੱਤਾ ਜਾਵੇ।
ਦੇਖੋ ਲੋਕ ਕਿੰਨੀਆਂ ਕਿੰਨੀਆਂ ਵੱਡੀਆਂ ਵੱਡੀਆਂ ਕੈਨੀਆਂ ਲੈ ਲੈ ਕੇ ਇਸ ਤਰ੍ਹਾਂ ਆ ਰਹੇ ਨੇਗੇ। ਹਾਂਜੀ, ਕਿਵੇਂ ਹੋ?
ਠੀਕ ਆ ਜੀ।
ਤੇ ਸਾਨੂੰ ਪਤਾ ਲੱਗਿਆ ਕਿ ਧਰਤੀ 'ਚੋਂ ਤੇਲ ਮੁੱਕ ਰਿਹਾ ਹੈਗਾ।
ਆਹੀਂ ਸੁਣਦੇ ਆ ਜੀ, ਆਹੀਂ ਸੁਣਦੇ ਆ,
ਹੈ ਵੀ ਆ ਤਾਂ ਹੀ ਇੰਨੀ ਭੀੜ ਲੱਗੀ ਹੋਈ ਆ, ਲੋਕ ਤਾਂ ਹੀ ਕਹੀ ਜਾਂਦੇ ਨੇ।
ਇਹੀ ਗੱਲ ਆ ਜੀ। ਹਾਂ ਜੀ, ਹਾਂਜੀ, ਹਾਂ, ਇਹੀ ਗੱਲ, ਇਹੀ ਗੱਲ ਆ।
ਹੈ ਇਹੀ ਗੱਲ ਹੈਗੀ। ਇਹ ਬਾਈ ਵੀ ਇਹੀ ਕਹਿੰਦਾ ਹੈਗਾ ਵੀ ਪਤਾ ਨਹੀਂ ਲੋਕਾਂ ਨੂੰ ਇਹ ਹੋਇਆ ਵੀ ਪਤਾ ਨਹੀਂ ਵੀ ਧਰਤੀ 'ਚੋਂ ਤੇਲ ਹੀ ਮੁੱਕ ਰਿਹਾ ਹੈਗਾ, ਵੀ ਮੁੜ ਕੇ ਤੇਲ ਆ ਜਿਹੜਾ ਉਹ ਮਿਲਣਾ ਹੀ ਨਹੀਂ। ਇਹ ਤੁਸੀਂ ਦੇਖ ਰਹੇ ਹੋਗੇ ਜਿਹੜੀਆਂ L B S news ਤੇ ਜਿਹੜੀਆਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਪਾਇਆ ਜਾ ਰਿਹਾ। ਦੇਖ ਸਕਦੇ ਹੋ ਤੁਸੀਂ ਵੀ ਕਿਵੇਂ ਕਿਵੇਂ। ਬਾਈ ਜੀ ਇਹਨਾਂ ਨਾਲ ਹੀ ਗੱਲ ਕਰਦੇ ਆ ਬਾਈ ਜੀ।
ਇਹਨਾਂ 'ਚ ਨਹੀਂ ਪੈਂਦਾ ਜੀ, ਅਲਾਉਡ ਨਹੀਂ ਹੈਗਾ ਸਾਨੂੰ ਇਹਨਾਂ 'ਚ ਵੀ। ਆ ਇਹਨਾਂ ਦਾ ਕਿਸੇ ਦਾ ਪਹਿਲਾਂ ਆਏ ਨੇ, ਉਹਨਾਂ ਨੂੰ ਕੀ ਕਰੀਏ ਬਾਈ? ਦੱਸੋ ਤੁਸੀਂ, ਆਹ ਪੁੱਛੋ ਸਾਰਿਆਂ ਨੂੰ, ਸਾਰਿਆਂ ਨੂੰ ਪੁੱਛੋ, ਦੱਸੋ।
ਹਰੇ ਵਾਲਾ ਮੋਟਰਸਾਈਕਲ 'ਚ ਪਾਉਣੇ ਨੇ ਜੀ ਹੁਣ ਖੇਤੋਂ ਹਰੇ ਵਾਲਾ।
ਆਹ ਗੱਡੀ ਕੱਢਾਂ, ਕੀ ਕੱਢਾਂ ਮੈਂ, ਦੱਸੋ ਜੀ।
ਇਹ ਬਾਈ ਦੀ ਗੱਲ ਮੰਨਣ ਵਾਲੀ ਹੈ ਵੀ ਵੀ ਜਿਹਨੂੰ ਜਿੰਨੀ ਕੁ ਜ਼ਰੂਰਤ ਜਿੰਨੀ ਕੁ ਜ਼ਰੂਰਤ ਆ ਵੀ ਉਹਨਾਂ ਕਾ ਜਿਹੜਾ ਤੇਲ ਹੈਗਾ ਉਹ ਲਿਆ ਸਕਦੇ ਨੇ, ਪਰ ਲੋਕਾਂ ਦੇ ਵਿੱਚ ਕੀ ਆ ਵੱਡੇ ਵੱਡੇ ਕੇਨ ਲੈ ਲੈ ਕੇ ਪਹੁੰਚੇ ਹੋਏ ਨੇ।
ਗੱਡੀ ਖੜੀ ਹੈ ਜੀ, ਇੱਕ ਘੰਟਾ ਪਰੇਸ਼ਾਨ ਹੋ ਰਿਹਾਗਾ, ਪੂਰਾ ਇੱਕ ਘੰਟਾ ਹੋ ਗਿਆ ਪਰੇਸ਼ਾਨ ਹੁੰਦੇ ਨੂੰ, ਗੱਡੀ 'ਚ ਤੇਲ ਨਹੀਂ ਪੈ ਰਿਹਾ ਹੈਗਾ।
ਹੈ ਜੀ,
ਹੁਣ ਅਸੀਂ ਡਿਊਟੀ ਤੇ ਜਾਣਾ, ਕਿੱਧਰ ਨੂੰ ਕੀ ਕਰਾਂਗੇ?
ਅਸਲ ਵੀ ਲੋਕ
ਬਿਲਕੁਲ ਬਿਲਕੁਲ। ਹੁਣ ਬਾਐ ਸਮਝ ਲਓ ਕਿੰਨਾ ਲੇਟ ਹੋਏ ਪਿਆ, ਮੋਟਰਸਾਈਕਲਾਂ ਵਾਲੇ ਵਾਰੀ ਨਹੀਂ ਦਿੰਦੇ ਹੈਗੇ,
ਉਹ ਮੂਰੇ ਧੱਕੇ ਨਾਲ ਹੀ ਫੜੀ ਜਾਂਦੇ ਨੇ।
ਧੱਕੇ ਨਾਲ ਉਹ ਕਰਦੇ ਆ।
ਤੇ ਇਹ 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 ਆਪਾਂ ਇਹਨਾਂ ਨੂੰ ਬਾਈ ਹੋਰਾਂ ਨੂੰ ਪੁੱਛਦੇ ਆ ਵੀ ਇਹ ਮਾਮਲਾ ਕੀ ਹੈਗਾ, ਤੁਹਾਨੂੰ ਪਤਾ ਵੀ ਇਹ ਮਾਮਲਾ ਕਿਉਂ ਹੈ, ਕੀ ਹੈਗਾ? ਕਿਸੇ ਨੂੰ ਜਾਣਕਾਰੀ ਹੈਗੀ ਹੈਗੀ ਵੀ ਜਿਹੜਾ ਇਹ ਪੈਟਰੋਲ ਪੰਪ ਬੰਦ ਹੋ ਰਹੇ ਨੇ ਉਹਦਾ ਜਾਣਕਾਰੀ ਹੈਗੀ ਕਿਸੇ ਨੂੰ ਵੀ ਕਿਉਂ ਹੋ ਰਹੇ ਨੇ? ਕਿ ਪਤਾ ਕਿਸੇ ਨੂੰ?
ਸਾਜ਼ਿਸ਼ ਹੀ ਲੱਗਦੀ ਹੈ ਮੋਦੀ ਦੀ।
ਸੋਸ਼ਲ ਮੀਡੀਆ ਤੇ ਅਸੀਂ ਦੇਖ ਕੇ ਮੋਬਾਈਲਾਂ ਤੇ ਦੇਖ ਦੇਖ ਭੱਜ ਲਏ ਵੀ ਪੰਪ ਬੰਦ ਹੋ ਰਹੇ ਪੰਪ, ਉਹ ਕਾਰਨ ਕਿਉਂ ਬੰਦ ਕਿਉਂ ਹੋਏ ਨੇ ਇਹ ਪਤਾ ਕਿਸੇ ਨੂੰ?
ਨਾ ਜੀ।
ਇਹ ਕਾਨੂੰਨ ਸਾਡੇ ਸਾਰਿਆਂ ਤੇ ਲਾਗੂ ਹੋ ਰਿਹਾ, ਤੁਹਾਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਉਹ ਕਹਿੰਦੇ ਜੇ ਕੋਈ ਗੱਡੀ ਥੱਲੇ ਬੰਦਾ ਆ ਕੇ ਮਰੂ ਉਹਦਾ ਦਸ ਲੱਖ ਰੁਪਏ।
ਗੱਡੀ ਨਹੀਂ, ਮੋਟਰਸਾਈਕਲ ਦੇ ਨਾਲ ਵੀ ਮਰ ਸਕਦਾ ਉਹ,
ਹਾਂ, ਉਹ ਗੱਲ ਕਹੀ ਹੋਈ ਇਹਨਾਂ ਦੀ, ਨਾ ਦਸ ਸਾਲ ਦੀ ਸਜ਼ਾ।
ਅੱਛਾ ਜੀ,
ਐਕਸੀਡੈਂਟ ਮੋਟਰਸਾਈਕਲ ਨਾਲ ਵੀ ਹੋ ਸਕਦਾ, ਕੋਈ ਜ਼ਰੂਰੀ ਨਹੀਂ ਵੀ ਟਰੱਕ ਥੱਲੇ ਆਵੇਗਾ ਕੋਈ।
ਅੱਛਾ ਜੀ,
ਉਹਨਾਂ ਨੇ ਹੜਤਾਲ ਕੀਤੀ ਹੋਈ ਆ।
ਇਹ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਵੀ ਅਸੀਂ ਰੋਡ ਤੇ ਰਹਿਣਾ ਹੈ, ਵੀ ਇੱਕ ਐਕਸੀਡੈਂਟ ਹੋ ਜਾਂਦਾ ਉਹਦੇ 'ਚ ਕੀ ਹੈ ਵੀ ਦਸ ਸਾਲ ਦੀ ਕੈਦ ਤੇ ਸੱਤ ਲੱਖ ਰੁਪਏ ਜੁਰਮਾਨਾ, ਉਹ ਕਾਨੂੰਨ ਬਣ ਰਿਹਾ।
ਉਹ ਸਾਰਿਆਂ ਲਈ ਹੈ ਜੀ ਉਹ ਤਾਂ।
ਉਹ ਫਿਰ ਉਹ ਮੋਟਰਸਾਈਕਲ ਨਾਲ ਵੀ ਬੰਦੇ ਦੀ ਡੈਥ ਹੋ ਸਕਦੀ ਹੈ, ਕੋਈ ਜ਼ਰੂਰੀ ਥੋੜੀ ਹੈ ਵੀ ਟਰੱਕ ਥੱਲੇ ਆ ਕੇ ਮਰੂਗਾ। ਵੀ ਕਹਿਣ ਤੋਂ ਭਾਵ ਇਹ ਆ ਵੀ ਇਹ ਹੜਤਾਲ ਸਾਨੂੰ ਕਰਨ ਦੀ ਲੋੜ ਸੀਗੀ।
ਬਿਲਕੁਲ
ਫਿਲਹਾਲ ਤਾਂ ਤੇਲ ਪਵਾਈਏ, ਬਾਅਦ ਚ ਕਰਾਂਗੇ ਬਈ ਗੱਲ ਆਪਾਂ।
ਨਹੀਂ ਗੱਲ ਬਾਈ ਜੀ ਇਹ ਨਹੀਂ ਗੱਲ ਕਰਦਾ, ਸੋਸ਼ਲ ਮੀਡੀਆ ਤੇ ਰਹਿੰਦੇ, ਸਾਨੂੰ ਕਾਨੂੰਨਾਂ ਬਾਰੇ ਥੋੜੀ ਮੋਟੀ ਜਾਣਕਾਰੀ ਹੋਣੀ ਜ਼ਰੂਰੀ ਆ
ਨਹੀਂ, ਇਹ ਤਾਂ ਗੱਲ ਸਹੀ ਹੈ ਬਈ,
ਹਾਂ ਜੀ, ਇਹ ਤਾਂ ਹੈ ਜੀ,
ਵੀ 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 ਰੌਲਾ ਕੀ ਹੈ ਪੰਪ ਬੰਦ ਹੋਣ ਦਾ।
ਕਹਿੰਦਾ ਗਲਤ ਆ ਮੋਦੀ ਦਾ।
ਫਿਰ ਉਹ ਗੱਡੀ ਦੀ ਸਪਲਾਈ ਬੰਦ ਕੀਤੀ ਵੀ ਅਸੀਂ।
ਇਹਦਾ ਸਰ ਫਿਰ ਸਰਕਾਰ ਦੀ ਗਲਤੀ ਹੈ, ਸਾਡੀ ਕੋਈ ਗਲਤੀ ਨਹੀਂ।
ਹੂੰ
ਸਾਨੂੰ ਧਰਨੇ ਦੇਣੇ ਚਾਹੀਦੇ ਨੇ ਸਰਕਾਰ ਦੇ ਵਿਰੁੱਧ।
ਹਾਂ ਬਿਲ ਗਲਤ ਹੋਵੇ ਵੀ ਸਾਨੂੰ ਕਾਨੂੰਨ ਦੇ
ਜਿਹੜੀ ਸਰਕਾਰ ਮਤਲਬ ਕਾਨੂੰਨ ਕੱਢਦੀ ਹੈ, ਇਹ ਨਜਾਇਜ਼ ਹੈ।
ਨਜਾਇਜ਼ ਹੈ ਜੀ ਇਹ।
ਆਪ ਬੰਦੇ ਨੂੰ, ਆਪ ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ।
ਦੇਖੋ, ਜੇ ਸਾਰਾ ਸਾਰਾ ਜੇ- ਜੇ- ਇਹ ਡਰਾਈਵਰ ਤਾਂ ਮੈਂ ਵੀ ਆ, ਡਰਾਈਵਰ ਤੁਸੀਂ ਵੀ ਆ, ਜਿਹੜਾ ਬੰਦੇ ਨੇ ਮੋਟਰਸਾਈਕਲ ਕਾਰ ਚੱਕ ਲਈ ਉਹ ਡਰਾਈਵਰ ਹੈ।
ਹਾਂਜੀ
ਹਾਂਜੀ ਹਾਂਜੀ,
ਉਹ ਕਾਨੂੰਨ ਸਭ ਤੇ ਲਾਗੂ ਆ, ਨਾ ਕਿ ਇਕੱਲੇ ਡਰਾਈਵਰ ਤੇ ਕਿਸੇ ਤੇ ਜਾਂ ਆਪਾਂ ਕਹਿੰਦੇ ਟਰੱਕ ਵਾਲੇ ਤੇ ਜਾਂ ਬੱਸ ਵਾਲੇ ਤੇ, ਉਹ ਤਾਂ ਸਾਰਿਆਂ ਤੇ ਲਾਗੂ ਆ।
ਹਾਂਜੀ ਹਾਂਜੀ
ਉਹ ਇਹ ਜਿਹੜੀ ਹੜਤਾਲ ਤਾਂ ਉਹ ਇਸ ਵਿਸ਼ੇ ਤੇ ਹੀ ਆ ਵੀ ਅਸੀਂ ਟੈਂਕਰਾਂ ਜਿਹੜੇ ਤੇਲ ਲੈ ਕੇ ਆਉਂਦੇ ਨੇ, ਉਹਨਾਂ ਨੇ ਹੜਤਾਲ ਕਰਤੀ ਵੀ ਅਸੀਂ ਨਹੀਂ ਚਲਾਉਂਦੇ, ਵੀ ਜੇ ਸਾਡਾ ਤਾਂ ਰੋਡ ਦੇ ਉੱਤੇ ਕਦੇ ਵੀ ਕੋਈ ਵੀ ਨੁਕਸਾਨ ਹੋ ਸਕਦਾ।
ਹਾਂ ਸੀ।
ਫਿਰ ਸੱਤ ਲੱਖ ਰੁਪਈਆ ਭਰਨਾ ਤੇ ਦਸ ਸਾਲ ਦੀ ਕੈਦ ਸਿੱਧੀ, ਉਹਦੇ 'ਚ ਕੋਈ ਸੁਣਵਾਈ ਨਹੀਂ। ਕੋਈ ਇਹ ਕਾਨੂੰਨ ਹੈ, ਇਹ ਕਿ- ਇਹ ਸਾਰਿਆਂ ਤੇ ਹੀ ਹੈ ਕਾਨੂੰਨ ਤਾਂ ਇੱਕੋ ਹੀ ਹੋਊਗਾ।
ਸਾਰਿਆਂ ਦੀ ਹੈ ਜੀ ਇਹ, ਇੱਕੋ ਹੀ ਹੋਊਗਾ ਸਾਰਿਆਂ ਦੀ।
ਇਹ ਥੋੜੀ ਆ ਵੀ ਅਸੀਂ ਟਰੱਕਾਂ ਵਾਲਿਆਂ ਨੂੰ ਹੋਰ ਆ ਤੇ ਬੱਸਾਂ ਵਾਲਿਆਂ ਨੂੰ ਹੋਰ ਜਾਂ ਮੋਟਰਸਾਈਕਲ ਦੇ ਹੋਰ ਆ। ਸਨ
ਇਹਦਾ ਵਿਰੋਧ ਤਾਂ ਕਰਨਾ ਪਊ ਜੀ ਆਪਾਂ ਨੂੰ ਜੀ, ਹਨਾ ਜੀ, ਇਕਜੁੱਟ ਹੋ ਕੇ ਸਾਰੇ ਜਾਣੇ।
ਪਹਿਲਾਂ ਇਹ ਦੋ ਸਾਲ ਦੀ ਕੈਦ ਸੀਗੀ, ਜੁਰਮਾਨਾ ਕਿਸੇ ਨੂੰ ਹੁੰਦਾ ਵੀ ਸੀ ਤੇ ਕੰਪਨੀਆਂ ਜੁਰਮਾਨਾ ਪੇ ਕਰਦੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ, ਹੁਣ ਇਹ ਤਕਰੀਬਨ ਆਪਣੇ ਸਾਰਿਆਂ ਦੀ ਲਾਤਾ ਜੀ ਇਹਨਾਂ ਨੇ।
ਹੂੰ
ਠੀਕ ਹੈ।
ਆ ਦੇਖ ਲਓ ਕਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਵਾਇਰਲ ਹੋਈ ਆ। ਬਾਈ ਹੋਰਾਂ ਵੀ ਦੇਖੋ ਕਿੱਡੇ ਕਿੱਡੇ ਜਿਹੜੇ ਕੈਨ ਨੇਗੇ ਉਹ ਲੈ ਕੇ ਜਾ ਰਹੇ ਨੇਗੇ ਵੀ। ਹਾਂਜੀ,
ਇਹ ਕੀ ਖਬਰ ਲੱਗੀ ਇਹ ਨਵੀਂ? ਇਹ ਕੀ ਮਾਹੌਲ ਬਣ ਚੁੱਕਿਆ ਇਹ ਕਿ ਮੋਦੀ ਸਰਕਾਰ ਦਾ?
ਕਿਵੇਂ ਹੋ? ਮੋਦੀ ਸਰਕਾਰ, ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਦੀ ਘਾਟ ਹੋਈ ਹੋਈ ਆ ਵੀ ਪਤਾ ਨਹੀਂ ਸਾਡੀ ਜਿਹੜੀ ਅਹ, ਤੇਲ ਆ ਜਿਹੜਾ ਪਤਾ ਨਹੀਂ ਧਰਤੀ ਤੋਂ ਥੱਲੋਂ ਹੀ ਖਤਮ ਹੋ ਰਿਹਾ ਹੈਗਾ। ਇੰਨੀ ਜ਼ਿਆਦਾ ਅਵੇਅਰਨੈਸ ਘਾਟ ਕਿਉਂ ਹੈਗੀ ਵੀ ਜੇਕਰ ਥੋੜਾ ਥੋੜਾ ਲੋੜ ਮੁਤਾਬਕ ਲੋਕ ਨੇ ਜਿਹੜਾ ਤੇਲ ਕਿਉਂ ਨਹੀਂ ਲੈਂਦੇ?
ਨਹੀਂ ਨਹੀਂ, ਇਹ ਤਾਂ ਇੱਕ ਹਲਚਲ ਮੱਚ ਗਈ, ਇੱਕ ਬਿਆਨ ਦੇ ਖਾਤਰ ਇਹ ਗੜਬੜ ਹੋ ਚੁੱਕੀ ਹੈ ਇਹ, ਹੋਰ ਕੁਝ ਨਹੀਂ ਹੋਇਆ।
ਹਾਂਜੀ,
ਇਹਦਾ ਕਿ ਹਲਚਲ ਮੱਚ ਗਈ, ਇਹ ਇਦਾਂ ਦੀ ਖਬਰ ਡਰਾਈਵਰਾਂ ਦੇ ਡਰਾਈਵਰਾਂ ਦੇ ਉਲਟ ਹੋ ਗਿਆ ਕਿ ਨਾ ਕੰਮ, ਇਹ ਉਲਟ ਹੋ ਗਿਆ ਕੰਮ ਸਾਰਾ ਹੀ।
ਆ ਇਹ ਦੇਖ ਸਕਦੇ ਹੋ ਤੁਸੀਂ ਇਹਦਾ ਇਹਦਾ ਮਾਮਲਾ ਜਿਹੜਾ ਉਹ ਮੈਂ ਬਾਈ ਹੋਰਾਂ ਨਾਲ, ਆਪਾਂ ਬਾਈ ਸਾਡੇ ਨਾਲ ਨਿੰਮਾ ਬਾਈ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਬੱਲੇ ਬੱਲੇ, ਚੜ੍ਹਦੀ ਕਲਾ ਜੀ।
ਅੱਛਾ, ਮੈਨੂੰ ਐਂ ਦੱਸਿਓ, ਇਹ ਲੋਕ ਜਿਹਨੂੰ ਜ਼ਰੂਰਤ ਨਹੀਂ ਹੈਗੀ ਤੇਲ ਦੀ ਅੱਜ ਉਹ ਵੀ ਜਿਹੜਾ ਜਿਹਨੇ ਕਦੇ ਪੰਜਾਹ ਦਾ ਤੇਲ ਤੋਂ ਵੱਧ ਨਹੀਂ ਅੱਜ ਉਹ ਵੀ ਪੰਜ ਪੰਜ ਸੌ ਦਾ ਪਵੇ।
ਜਾਣ ਬਸ ਇਹ ਬਾਈ ਦੋ ਦੀ ਸਟ੍ਰਾਈਕ ਹੈ, ਜਾਣ ਕੇ ਹਜੂਮ ਹੋਇਆ ਵਾ, ਕੋਈ ਐਡੀ ਗੱਲ ਨਹੀਂ ਹੈਗੀ।
ਹਾਂ,
ਕਿੰਨਾ ਕੁ ਆਪਾਂ ਨੂੰ ਜ਼ਰੂਰੀ ਆ ਜਾਣਾ ਅੱਜ ਕੱਲ, ਜਿੱਥੇ ਜਾਣਾ ਉਹਨਾਂ ਦਾ ਤੇਲ ਹੁੰਦਾ ਹੀ ਹੈ।
ਬਿਲਕੁਲ।
ਹੁਣ ਦੇਖੋ ਕਿੰਨੇ ਧੁਰ ਤੱਕ ਲੈਣਾ ਲੱਗੇ, ਇਹਦੇ ਨਹੀਂ ਸਾਰੇ ਪੈਟਰੋਲ ਪੰਪਾਂ ਤਕਰੀਬਨ ਇਹੀ ਹਾਲ ਹੈਗਾ।
ਹੂੰ
ਲੋਕ ਆਪ ਮੁਹਾਰੇ ਤੁਰੇ ਫਿਰਦੇ, ਗੱਲ ਨੂੰ ਕੋਈ ਬਾਤ ਨਹੀਂ, ਠੀਕ ਹੈ ਨਾ ਜੀ?
ਨਹੀਂ, ਅਸੀਂ ਮੈਂ ਇਹੀ ਗੱਲ ਸੋਚ ਰਿਹਾ ਵੀ ਆਪ ਲੋਕੋ ਵੀ ਕੀ ਇਹਦੇ ਨਾਲ ਕਿੰਨੇ ਕੁ ਦਿਨ ਲੰਘ ਜਾਣਗੇ ਆਪ ਤੇਲ ਨਾਲ?
ਉਹੀ ਗੱਲ ਆ ਬਾਈ ਜੀ, ਕੋਈ ਵੱਡੀ ਗੱਲ ਨਹੀਂ ਹੈਗੀ। ਮਾੜਾ ਦਿਮਾਗ ਲੋਕਾਂ ਦਾ ਸਾਇੰਸ ਘੱਟ ਆ, ਸੋਚਦੇ ਘੱਟ ਨੇ ਗੱਲ ਨੂੰ।
ਹੂੰ
ਉਹੀ ਘੱਟ ਕਰਿਆ, ਕਿੰਨੀ ਗੱਲ ਆ ਦੱਸੋ ਇਹ, ਹੈਨਾ?
ਹੂੰ
ਆਮ ਆਮ ਰੂਟੀਨ ਵਾਲਾ ਕੰਮ, ਦੋ ਦਿਨ ਸਟ੍ਰਾਈਕ ਆ, ਕੀ ਗੱਲਾਂ ਦੋ ਨਾ ਆਪਾਂ ਰੋਟੀ ਬਿਨਾਂ ਵੀ ਸਾਰ ਲੈਂਦਾ ਯਾਰ, ਕਿੱਡੀ ਗੱਲ ਪੈਂਦੀ
ਨਹੀਂ, ਮੈਨੂੰ ਐਂ ਦੇਖ ਕੇ ਤਾਂ ਵੱਡੀਆਂ ਵੱਡੀਆਂ ਲਾਈਨਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾਇਓ ਲਾਈਨਾਂ, ਦੇਖ ਸਕਦੇ ਹੋ ਤੁਸੀਂ ਕਿੰਨੀਆਂ ਲੰਮੀਆਂ ਲੰਮੀਆਂ ਜਿਹੜੀਆਂ ਲਾਈਨਾਂ ਨੇਗੀਆਂ ਗੱਡੀਆਂ ਦੀਆਂ, ਮੋਟਰਸਾਈਕਲਾਂ ਦੀਆਂ, ਸਕੂਟਰਾਂ ਦੀਆਂ, ਵੀ ਜਿਸ ਤਰ੍ਹਾਂ ਵੀ ਸਾਨੂੰ ਵੀ ਜੇ ਪੈਟਰੋਲ ਡੀਜ਼ਲ ਨਾ ਮਿਲਿਆ ਮਿਲਿਆ ਪਤਾ ਨਹੀਂ ਤੜਕੇ ਨੂੰ ਅਸੀਂ ਵੀ ਪਤਾ ਨਹੀਂ ਮਾਰੀ ਨਾ ਜਾਈਏ।
ਮਰੀ ਜਾਵਾਂਗੇ। ਗੱਲ ਬਈ ਇਹ ਆ। ਹੁਣ ਆਹ ਦੇਖੋ ਖੜੇ ਨੇ, ਸਭ ਤੋਂ ਜ਼ਿਆਦਾ ਰਸ ਮੋਟਰਸਾਈਕਲ ਵਾਲੇ ਨੇ ਪਾਇਆ, ਪਾਉਂਦਾ ਕਹਿੰਦੇ ਸੌ ਦੋ ਸੌ ਤੋਂ ਵੱਧ ਕੋਈ ਪਵਾ ਨਹੀਂ ਰਿਹਾ।
ਹਾਂ,
ਇੱਕ ਬਸ ਰਸ ਕੀਤਾ ਹੋਇਆ ਜਾਣ ਬਚ ਕੇ, ਫਾਇਦਾ ਨਹੀਂ, ਵਧੀਆ ਗੱਲ ਨਹੀਂ ਹੈਗੀ, ਬੰਦੇ ਨੂੰ ਸੋਚਣਾ ਚਾਹੀਦਾ ਜੀ ਮੁੰਡਿਆਂ ਨੂੰ ਜੀ।
ਨਹੀਂ ਗੱਲ ਤਾਂ ਹੈ ਵੀ ਅਚਾਨਕ ਹੀ ਲੋਕਾਂ ਨੇ ਬਸ ਘਰੋਂ ਉੱਠ ਉੱਠ ਭੱਜ ਲਏ ਕੋਈ।
ਬਸ ਉਹੀ ਜਿਵੇਂ ਕੋਈ ਕੋਈ ਪੰਜ ਸੌ ਰੁਪਇਆ ਮੇਰੇ ਵਰਗਾ ਲੈ ਲੈਣਗਾ, ਤਿੰਨ ਸੌ ਤੇਲ ਪਾ, ਦੋ ਸੌ ਰੁਪਇਆ ਵਿਚਾਰਾ ਉਹ ਖਾ ਲੈਂਦਾ, ਬਹਾਨੇ ਜਿਹੇ ਨਾਲ ਖਾ ਲੈਂਦਾ ਕੁਛ।
ਗੱਲ ਬਾਈ ਦੀ ਸਹੀ ਆ। ਇਹ ਅਸਲੀ ਜਿਹੜਾ ਮਾਮਲਾ ਹੈਗਾ, ਇਹ ਟਰੱਕਾਂ ਦੀ ਹੜਤਾਲ ਤੋਂ ਪੈਦਾ ਹੋਇਆ ਹੋਇਆ ਵੀ ਜਿਹੜੇ ਟਰੱਕਾਂ ਨੇ, ਜਿਹੜੇ ਤੇਲ ਵਾਲੇ ਟੈਂਕਰ ਨੇਗੇ, ਉਹਨਾਂ ਨੇ ਹੜਤਾਲ ਕੀਤੀ। ਉਹ ਹੜਤਾਲ ਦਾ ਜਿਹੜਾ ਕਾਰਨ ਹੈ ਉਹ ਇਹੀ ਹੈ ਵੀ ਕੇਂਦਰ ਸਰਕਾਰ ਨੇ ਇੱਕ ਜਿਹੜਾ ਕਾਨੂੰਨ ਦੇ ਵਿੱਚ ਸੋਧ ਕਰਨੀ ਚਾਹੀਦੀ ਹੈ ਵੀ ਜੇਕਰ ਕੋਈ ਹਿੱਟ ਐਂਡ ਰਨ, ਜੇ ਕੋਈ ਕਿਸੇ ਵੀ ਕਾਰਨ ਇਹ ਟੱਕਰ ਹੋ ਜਾਂਦੀ ਹੈ ਜਾਂ ਕੋਈ ਹੋਰ ਪ੍ਰੋਬਲਮ ਆ ਜਾਂਦੀ ਹੈ, ਵੀ ਉਸ ਡਰਾਈਵਰ ਨੂੰ ਡਰਾਈਵਰ ਨੂੰ ਜਿਹੜੀ ਸੱਤ ਸਾਲ ਦੀ ਸੱਤ ਲੱਖ ਰੁਪਇਆ ਜੁਰਮਾਨਾ ਤੇ ਦਸ ਸਾਲ ਦੀ ਕੈਦ ਹੋਊਗੀ। ਇਹ ਜਿਹੜਾ ਕਾਨੂੰਨ ਹੈਗਾ ਉਹ ਸਰਕਾਰ ਪਾਸ ਕਰ ਰਹੀ ਹੈ।
ਇਹ ਉਹਦੇ
ਮੈਨੂੰ ਸਮਝ ਨਹੀਂ ਲੱਗਦੀ ਵੀ ਇਕੱਲੇ ਕੈਂਟਰਾਂ ਵਾਲੇ ਨੂੰ ਕਿਉਂ, ਇਹ ਤਾਂ ਗੱਡੀਆਂ ਸਾਰੇ ਵਾਲਿਆਂ ਨੂੰ ਹੋ ਕੇ ਨਹੀਂ ਬਾਈ ਜੀ।
ਇਹ ਇਹ ਲੋਕਾਂ ਨੂੰ ਇਹ ਇੱਥੇ ਗਲਤ ਫਹਿਮੀ ਹੈ ਜੀ। ਉਹ ਡਰਾਈਵਰ ਹੈਗਾ, ਉਹ ਕਾਰ ਦਾ ਡਰਾਈਵਰ ਹੀ ਹੋ ਸਕਦਾ ਹੈ, ਮੋਟਰਸਾਈਕਲ ਦਾ ਵੀ ਹੈ, ਟਰੱਕ ਦਾ ਵੀ ਹੈ, ਹਰ ਇੱਕ ਕੋਈ ਵੀ ਡਰਾਈਵਰ ਆ, ਉਹ ਹਰ ਇੱਕ ਡਰਾਈਵਰ ਵਾਸਤੇ ਹੈ।
ਇਹ ਸਟ੍ਰਾਈਕ ਤਾਂ ਇਹ ਸਟ੍ਰਾਈਕ ਤਾਂ ਇਹ ਇਹ ਸਟ੍ਰਾਈਕ ਤਾਂ ਸਾਨੂੰ ਦੇਣ, ਇਹ ਸਟ੍ਰਾਈਕ ਸਾਨੂੰ ਕਰਨ ਦੀ ਲੋੜ ਸੀ।
ਉਹੀ ਤਾਂ ਗੱਲ ਹੈ ਬਾਈ ਜੀ। ਹੁਣ ਹੁਣ ਪਤਾ ਉਹ ਲੋਕ ਹਊਆ ਬਣੇ ਵੀ ਟਰੱਕ ਡਰਾਈਵਰ ਨੇ ਆ, ਤੁਸੀਂ ਵੀ ਡਰਾਈਵਰ ਕਾਰ ਚਲਾਉਣਾ, ਮੈਂ ਵੀ ਡਰਾਈਵਰ ਕਾਰ ਚਲਾਉਣਾ, ਐਕਸੀਡੈਂਟ ਕਿਸੇ ਦਾ ਵੀ ਹੋ ਸਕਦਾ ਬਾਈ ਜੀ।
ਨਹੀਂ, ਕਾਰ ਤਾਂ ਮੋਟਰਸਾਈਕਲ ਵਾਲਾ ਵੀ ਐਕਸੀਡੈਂਟ ਕਰ ਸਕਦਾ।
ਬਾਈ ਜਿਹੜਾ ਸੜਕ ਤੇ ਨਿਕਲ, ਜਿਹੜਾ ਡਰਾਈਵ ਕਰ ਰਿਹਾ ਉਹ ਡਰਾਈਵਰ ਹੈ ਜੀ, ਚਾਹੇ ਉਹ ਕਾਰ ਚਲਾਉਂਦਾ ਚਾਹੇ ਮੋਟਰਸਾਈਕਲ ਕੁਝ ਵੀ ਚਲਾਉਂਦਾਗਾ।
ਹਾਂ
ਕਾਨੂੰਨ ਸਾਰਿਆਂ ਵਾਸਤੇ। ਇਹ ਜਿਹੜੇ ਪਹਿਲਾ ਕਾਨੂੰਨ ਸੀ ਨਾ, ਉਹ ਅੰਗਰੇਜ਼ਾਂ ਦਾ ਬਣਾਇਆ ਹੋਇਆ ਸੀਗਾ। ਅੰਗਰੇਜ਼ਾਂ ਕੋਲੇ ਗੱਡੀ ਸੀ ਆਪਣੇ, ਮੇਰੇ ਖਿਆਲ ਚਾਰ ਗੱਡੀਆਂ ਆਪਣੇ ਹਿੰਦੁਸਤਾਨ 'ਚ ਸਾਰੇ ਜਦੋਂ ਪਹਿਲਾਂ ਸੀਗੀਆਂ, ਉਹਨਾਂ ਦੇ ਅੰਗਰੇਜ਼ਾਂ ਦੇ ਆਪ ਦੇ ਕਾਨੂੰਨ ਸੀਗੇ ਬਣੇ ਹੋਏ ਵੀ ਪਬਲਿਕ ਮਰਦੇ ਪਈ ਮਰ ਜਾਏ, ਠੀਕ ਹੈ, ਪਰ ਜਿਹੜਾ ਬੰਦਾ ਜਿਹੜਾ ਮਾਲਕ ਹੈ, ਅੰਗਰੇਜ਼ਾਂ ਕੋਲੇ ਗੱਡੀ ਸੀ ਵੀ ਸਾਡੇ ਤੇ ਕੋਈ ਕਿੰਤੂ ਪਰੰਤੂ ਸੜਦੇ ਹੋ ਸ਼ਾਇਦ ਨਾ।
ਹਾਂ, ਬੈਕ ਰੋਡ ਆਪਸ਼ਨ ਐਕਸ਼ਨ।
ਕਾਨੂੰਨ ਤਾਂ ਪੁਰਾਣੇ ਸੀਗੇ, ਕਾਨੂੰਨ ਤਾਂ ਠੀਕ ਹੈ, ਪਰ ਇਹਨੂੰ ਕਿਸੇ ਹਿਸਾਬ ਨਾਲ ਬਣਾਉਣਾ ਚਾਹੀਦਾ ਸੀ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ ਜੀ।
ਹਾਂ, ਜਿਹੜੀ ਉਹਦੇ ਸੋਧ ਕਰਨੀ ਸੀ ਤਾਂ ਤਰੀਕੇ ਨਾਲ ਕਰਦੇ।
ਠੀਕ ਹੈ ਨਾ ਜੀ? Thank you ਬਾਈ ਜੀ।
ਤੇ ਆਪਾਂ ਇੱਥੇ ਜਿਹੜੇ ਪੈਟਰੋਲ ਡੀਜ਼ਲ ਲੈਣ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਲੋਕਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਸਿੱਧੀਆਂ ਤਸਵੀਰਾਂ ਨੇਗੀਆਂ ਤੇ ਦੇਖ ਸਕਦੇ ਹੋ ਇਹ ਐਲਬੀਐਸ ਨਿਊਜ਼ ਦੇ ਉੱਤੇ ਤੁਸੀਂ ਕਸਬਾ ਸ਼ੇਰਪੁਰ ਦੇ ਪੈਟਰੋਲ ਪੰਪਾਂ ਦੀਆਂ ਤਸਵੀਰਾਂ ਨੇ, ਤੁਸੀਂ ਜਿਹੜਾ ਇੱਥੋਂ ਦਾ ਨਜ਼ਾਰਾ ਹੈਗਾ ਉਹ ਦੇਖ ਸਕਦੇ ਹੋ। ਤੇ ਉੱਪਰ ਨੂੰ ਬਾਈ ਜੀ ਕਿੰਨੇ
ਮੈਂ ਤਾਂ ਹੁਣੇ ਆਇਆ ਜੀ ਅਜੇ ਬਸ।
ਨਹੀਂ ਹੈ?
ਹਾਂ, ਉਹ ਪਤਾ ਲੱਗਿਆ ਉਧਰ ਸਾਰੇ ਖਤਮ ਪਰਲੇ ਪੰਪ ਤੋਂ ਫੇਰੀ ਗੱਲ।
ਅੱਛਾ, ਸਾਰੇ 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 ਪੰਪਾਂ ਦੇ ਉੱਤੋਂ ਜਿਹੜਾ ਪੈਟਰੋਲ ਹੈ ਲੋਕਾਂ ਨੇ, ਸਾਡੇ ਵਾਲਿਆਂ ਨੇ ਖਤਮ ਕਰਤਾ ਜੀ।
ਡੇਢ ਘੰਟਾ ਹੋ ਚੁੱਕਿਆ ਖਿੱਚ ਰੱਖਿਆ।
ਛੇ ਵਜੇ ਨੂੰ ਪੰਪਾਂ ਦੇ ਕਲੋਜ਼ ਕਰਾਤੇ ਲੋਕਾਂ ਦੇ। ਤੇ ਆਪਾਂ ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ। ਆਪਾਂ ਗੱਲਬਾਤ ਇੱਥੋਂ ਦੇ ਜਿਹੜੇ ਪੰਪ ਮਾਲਕ ਨੇ ਉਹਨਾਂ ਨਾਲ ਵੀ ਕਰਾਂਗੇ ਤੇ ਬਾਈ ਹੋਰਾਂ ਨਾਲ ਵੀ ਕਰਾਂਗੇ ਵੀ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ, ਕਿਸ ਤਰ੍ਹਾਂ ਬੇਚੈਨੀ ਹੈ ਜਿਹੜੀ ਪੈਟਰੋਲ ਡੀਜ਼ਲ ਨੂੰ ਲੈ ਕੇ ਉਹ ਪਾਈ ਜਾ ਰਹੀ ਹੈ, ਜਿਹੜੀ ਬੇਚੈਨੀ ਹੈ ਪੈਟਰੋਲ ਡੀਜ਼ਲ ਨੂੰ ਲੈ ਕੇ ਪਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਵੀ ਲੋਕ ਕਿਸ ਤਰ੍ਹਾਂ ਇੱਕ ਇੱਕ ਦੂਜੇ ਨਾਲ ਧੱਕਾ ਮੁੱਕੀ ਹੋ ਰਹੇ ਨੇ ਵੀ ਪਤਾ ਨਹੀਂ ਕਿੰਨਾ ਕੁ ਸਾਡਾ ਜ਼ਿਆਦਾ ਨੁਕਸਾਨ ਹੋ ਜਾਣਾ ਹੈਗਾ। ਤੇ ਇਹ ਦੇਖੋ ਸਿੱਧੀਆਂ ਤਸਵੀਰਾਂ ਤੁਸੀਂ ਐਲਬੀਐਸ ਨਿਊਜ਼ ਉੱਤੇ ਦੇਖ ਰਹੇ ਹੋਗੇ।
ਹਾਂਜੀ ਮਿਸਤਰੀ ਜੀ, ਕਿਵੇਂ ਹੋ ਤੁਸੀਂ?
ਹੋਰ ਜੀ ਠੀਕ ਠਾਕ? ਵਧੀਆ ਜੀ।
ਲੋਕਾਂ ਨੂੰ ਪਰੇਸ਼ਾਨ ਕਿਸ ਤਰ੍ਹਾਂ ਹੋ ਰਹੇ ਨੇ?
ਪਰੇਸ਼ਾਨ ਹੀ ਹੋ ਰਿਹਾ ਜੀ। ਪੈਟਰੋਲ ਦਾ ਲਾਈਨਾਂ ਲੱਗੀਆਂ ਖੜੀਆਂ ਨੇ, ਲੋਕ ਜਮ੍ਹਾਂ ਕਰੀ ਜਾਂਦੇ ਆ,
ਕੀ ਉਹਨਾਂ ਦਾ ਕੋਈ ਫਾਇਦਾ ਹੈਗਾ ਜਮਾਂ ਕਿ ਕਿੰਨੇ ਜਿੰਨੀ ਕੁ ਲੋੜ ਆ ਉਨੀ ਕੁ ਲੈ ਕੇ ਜਾਣੀ?
ਕੋਈ ਫਾਇਦਾ ਨਹੀਂ ਜੀ। ਜਿਹਨੂੰ ਜ਼ਰੂਰਤ ਆ ਉਹਨੂੰ ਦੇਣਾ ਚਾਹੀਦਾ। ਹਾਂ ਹਾਂ ਹਾਂ, ਉਨੀ ਕੁ ਵਹੀਕਲ 'ਚ ਪਾਓ, ਜਿੰਨਾ ਪੈਂਦਾ ਪਾ ਦਿਓ।
ਹਾਂ,
ਇਹਦਾ ਢੋਲੀਆਂ ਲਾਈ ਖੜੇ ਆ।
ਬਾਕੀ ਬਾਈ ਜੀ ਦੀ ਗੱਲ ਸਹੀ ਹੈ ਵੀ ਜਿਹਨੂੰ ਜਿੰਨੀ ਕੁ ਜ਼ਰੂਰਤ ਹੈਗੀ ਉਹਨਾਂ ਕੁ ਜਿਹੜਾ ਆਪਣਾ ਫਲੂ ਹੈ, ਜਿੰਨਾ ਕੁ ਤੇਲ ਹੈ ਉਹਨਾਂ ਕੁ ਜਿੰਨੀ ਜ਼ਰੂਰਤ ਹੈ ਉਹਨਾਂ ਕੁ ਲੈਣਾ ਚਾਹੀਦਾ। ਤੇ ਤੁਸੀਂ ਦੇਖ ਸਕਦੇ ਹੋ ਉਹ ਲੰਮੀਆਂ ਲਾਈਨਾਂ ਉਹ ਤੱਕ ਜਿਹੜੀਆਂ ਗੱਡੀਆਂ ਦੀਆਂ, ਕਾਰਾਂ, ਬੱਸਾਂ ਦੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਬਾਈ ਹੋਰੀ ਵੀ ਇੱਥੇ ਜਿਹੜੇ ਤੇਲ ਪਵਾਉਣ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ ਥੋੜਾ ਪਿੱਛੇ ਨੂੰ ਕਰਿਓ ਮੋਟਰਸਾਈਕਲ, ਆਪਾਂ ਗੱਲ ਕਰੀਏ। ਹੋਰ ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਠਾਕ ਹੋ?
ਹਾਂ, ਬਹੁਤ ਵਧੀਆ ਜੀ।
ਤੁਹਾਨੂੰ ਫਿਰ ਹੁਣੀ ਪਤਾ ਲੱਗਿਆ ਤੇ ਵੀ ਤੇਲ ਬੰਦ ਹੋ ਰਿਹਾ?
ਹੁਣੇ ਪਤਾ ਲੱਗਿਆ ਜੀ, ਉਹਦੀ ਮੋਟਰਸਾਈਕਲ ਜਾ ਕੇ ਭੱਜਿਆ ਜੀ ਅਸੀਂ।
ਨਹੀਂ, ਲੋਕਾਂ ਨੇ ਤਾਂ ਜਿਹਨੂੰ ਜਿਹਨੂੰ ਲੀਟਰ ਲੀਟਰ ਦੀ ਲੋੜ ਆ ਉਹ ਵੀ ਵੀਹ ਵੀਹ ਲੀਟਰ ਦੀਆਂ ਕੈਨੀਆਂ ਲਈ ਖੜਾ।
ਹਾਂ ਜੀ, ਅਗਲੇ ਨੂੰ ਆਇਆ ਜੀ, ਪਤਾ ਨਹੀਂ ਕਿੰਨੇ ਦਿਨ ਬੰਦ ਰਹੂਗਾ, ਕਿੰਨੇ ਦਿਨ ਚੱਲੂਗਾ ਜਾਂ
ਫਿਰ ਤਾਂ ਉਹ ਵੀ ਇੱਕ ਦਿਨ ਵੀਹ ਲੀਟਰ ਵੀ ਖਤਮ ਤਾਂ ਹੋਊਗਾ, ਫਿਰ ਉਹ ਤੋਂ ਬਾਅਦ ਕੀ ਕਰਨਗੇ ਗਾ ਹੈ?
ਇੰਨੇ ਕੀ ਹੋ ਜੂ ਹੱਲ ਜੀ ਮਸਲੇ ਦਾ। ਹਾਂ ਜੀ, ਹੋ ਜੂ ਹੱਲ ਇਹਨੂੰ ਵੀ।
ਚਲੋ ਉਹ ਇੱਧਰ ਵੀ ਦੇਖ ਸਕਦੇ ਹੋ, ਇੱਕ ਬਾਈ ਵੱਡਾ ਢੋਲ ਲਈ ਖੜਾ ਹੈਗਾ, ਉਹ ਦੇਖੋ ਦੋ ਸੌ ਲੀਟਰ ਦਾ, ਉਹ ਦੇਖੋ ਉੱਪਰ। ਤੇ ਜਿਹੜਾ ਇਕੱਠ ਹੈ ਉਹ ਵਧੀ ਜਾ ਰਿਹਾ ਹੈਗਾ। ਲੋਕਾਂ ਦੇ ਵਿੱਚ ਜਿਹੜੀ ਬੇਚੈਨੀ ਹੈ ਤੇਲ ਪੈਟਰੋਲ ਨੂੰ ਲੈ ਕੇ, ਡੀਜ਼ਲ ਨੂੰ ਲੈ ਕੇ ਵੱਧ ਰਹੀ ਹੈਗੀ।
ਡੀਜ਼ਲ ਪਾਉਂਦੇ ਨਹੀਂ ਜੀ।
ਹੈ ਹਰੀ ਇੱਧਰ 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 ਪਹਿਲਾਂ ਮੇਰੇ ਕੰਨੀ ਗੱਲ। ਆਪਾਂ ਇੱਕ ਵੀਰ ਪੈਟਰੋਲ ਪਵਾ ਕੇ ਪੈਟਰੋਲ ਪਵਾ ਕੇ
ਜੀ ਹਾਂ, ਪੰਪ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਪੀਪੀਆਂ 'ਚ ਨਾ ਪਾਉਣ, ਬੋਤਲਾਂ 'ਚ ਨਾ ਪਾਉਣ, ਜਿਹੜੇ ਕਸਟਮਰ ਖੜੇ ਨੇ ਵੀ ਉਹਨਾਂ ਨੂੰ ਪਾਉਣ ਤਾਂ ਕਿ ਭੀੜ ਨਾ ਹੋਵੇ।
ਬਿਲਕੁਲ ਬਿਲਕੁਲ ਬਾਈ ਦੀ ਬਾਈ ਆ ਇੱਕ ਮਿੰਟ ਉਰੇ ਆਓ ਮਾੜਾ ਜਿਹਾ। ਹੈਲੋ, ਆਪਾਂ ਇੱਕ ਆ ਬਾਈ ਦੀ ਆ ਆ ਦੇਖ ਸਕਦੇ ਹੋ ਤੇ ਆਹ ਦੇਖ ਲਓ, ਤੁਹਾਨੂੰ ਕਿੰਨੇ ਕਿੰਨੀ ਕੁ ਰਾਹਤ ਮਹਿਸੂਸ ਹੋਈ ਅੱਜ ਫਿਰ ਇੰਨੇ ਆ ਪੈਟਰੋਲ ਇੰਨਾ ਕੁ ਲੈ ਕੇ?
ਹਾਂ ਜੀ, ਬਹੁਤ ਰਾਹਤ ਮਹਿਸੂਸ ਹੋਈ ਹੈ। ਉਹ ਗੱਡੀ ਖੜੀ ਆ ਘਰੇ ਜੀ।
ਗੱਡੀ ਖੜੀ, ਗੱਡੀ 'ਚ ਪਾਉਣਾ ਹੈਗਾ, ਗੱਡੀ ਵਾਸਤੇ ਲੈ ਕੇ ਜਾ ਰਹੇ ਹੋ।
ਹਾਂ ਹਾਂ ਜੀ।
ਮੈਂ ਸੋਚਿਆ ਵੀ ਕਿਤੇ ਪੈਟਰੋਲ।
ਨਾ ਨਾ, ਆਪਾਂ ਨੂੰ ਹੋਰ ਇਹਦੇ ਨਾਲ ਕੀ ਕੰਮ ਆ? ਇੱਕ ਇਹਨਾਂ ਨੇ ਕਾਨੂੰਨ ਗਲਤ ਕੀਤਾ ਜੀ, ਉਹਦੇ ਕਰਕੇ।
ਹਾਂ, ਕੀ ਤੁਹਾਨੂੰ ਪਤਾ ਵੀ ਕਾਰਨ ਕੀ ਹੈਗਾ ਕਿਉਂ ਸਟ੍ਰਾਈਕ?
ਕਾਰਨ ਉਹਦੇ ਸਾਡੀਆਂ ਗੱਡੀਆਂ ਖੜੀਆਂ ਨੇ ਸਾਗਰ ਜੀ, ਬਾਰਾਂ ਘੋੜੇ ਨੇ ਸਾਡੇ।
ਅੱਛਾ ਅੱਛਾ, ਤੁਹਾਡੀ ਉਹਨਾਂ ਨੇ ਵੀ ਸਾਰਿਆਂ ਦੀ ਸਟ੍ਰਾਈਕ ਉਹਨਾਂ ਦੀ ਵੀ ਆ।
ਹਾਂ ਜੀ। ਹਾਂ ਹਾਂ, ਉਹਨਾਂ ਦੀ।
ਅੱਛਾ, ਗੱਡੀਆਂ ਸੀ, ਠੀਕ ਹੈ ਠੀਕ ਹੈ।
ਕਾਨੂੰਨ ਇਹਨਾਂ ਨੇ ਬਹੁਤ ਗਲਤ ਕੀਤਾ ਜੀ, ਤਾਂ ਕਰਕੇ।
ਨਹੀਂ, ਡਰਾਈਵਰ ਤਾਂ ਜਿਹੜੇ ਆ ਮੋਟਰਸਾਈਕਲਾਂ ਤੇ ਫਿਰਦੇ ਨੇ, ਕਾਰਾਂ ਤੇ ਫਿਰਦੇ ਨੇ, ਇਹ ਲੋਕ ਕਿਉਂ ਨਹੀਂ ਅਵੇਅਰ ਹੋਏ? ਇਹਨਾਂ ਨੂੰ ਕਿਉਂ ਨਹੀਂ ਪਤਾ ਵੀ ਡਰਾਈਵਰ ਤਾਂ ਡਰਾਈਵਰ ਹੈ? ਉਹ ਚਾਹੀਦੀ ਤੁਸੀਂ ਮੋਟਰਸਾਈਕਲ ਤੇ ਐਕਸੀਡੈਂਟ ਕਰ ਦੋ ਤਾਂ ਵੀ ਤੁਹਾਡੇ ਤੇ ਕਾਨੂੰਨ ਲਾਗੂ ਹੈ, ਚਾਹੀਦੀ ਤੁਸੀਂ ਕਾਰ ਨਾਲ ਕਰ ਦੋ ਤਾਂ ਵੀ ਤੁਹਾਡੇ ਤੇ ਕਾਨੂੰਨ ਲਾਗੂ ਹੈ।
ਬਸ ਇਹਨਾਂ ਨੂੰ ਪਤਾ ਨਹੀਂ ਹੈਗਾ ਜੀ ਡਰਾਈਵਰੀ ਬਾਰੇ।
ਲੋਕ ਸਮਝ ਕਿਉਂ ਨਹੀਂ ਰਹੇ ਵੀ ਇਹ ਇਕੱਲਾ ਟਰੱਕਾਂ ਵਾਲਿਆਂ ਤੇ ਥੋੜੀ ਕਾਨੂੰਨ ਲਾਗੂ ਹੋ ਗਿਆ, ਤਾਂ ਡਰਾਈਵਰ ਤੇ ਹੋ ਗਿਆ, ਜਿਹੜਾ ਮਰਜ਼ੀ ਹੋਵੇ।
ਹੋਰ ਸਾਰੇ ਜਿਹੜੇ ਟੈਕਸੀ ਵਾਲੇ ਨੇ, ਬੱਸ ਵਾਲੇ ਨੇ, ਸਾਰਿਆਂ ਤੇ ਹੋਇਆ ਜੀ।
ਗੱਲ ਉਹ ਵੀ ਸਾਰੇ ਸਾਰਿਆਂ ਨੂੰ ਸਟ੍ਰਾਈਕ ਕਰਨ ਦੀ ਬਜਾਏ ਇਹ ਲੋਕ ਸਾਡੇ ਵਾਲੇ ਤਮਾਸ਼ਾ ਦੇਖਣ ਤੇ ਲੱਗੇ ਹੋਏ ਨੇ ਵੀ ਛੇਤੀ ਜਣੇ ਅਸੀਂ ਉਹ ਕਰ ਦਈਏ।
ਹੋਰ ਜੀ।
ਇਹ ਤਾਂ ਸਰਕਾਰ ਨੂੰ ਸਰਕਾਰ ਨੂੰ ਅਵੇਅਰ ਕਰਨ ਦੀ ਲੋੜ ਹੈ ਕਿ ਲੋਕਾਂ ਨੂੰ ਵੀ ਲੋਕ
ਕਰਦਾ ਵੀ ਪੀਪਿਆਂ 'ਚ ਨਾ ਪਾਉਣ, ਵੀ ਮੋਟਰਸਾਈਕਲ ਦੇ ਪਾਈ ਜਾਣ ਬਸ, ਤਾਂ ਕਿ ਜ਼ਿਆਦਾ ਭੀੜ ਨਾ ਹੋ ਸਕੇ।
ਹੂੰ
ਆਹ
ਜਿਹਨੂੰ ਜ਼ਰੂਰਤ ਹੈ ਕਿ ਕਿਸੇ ਨੇ ਦੂਰ ਦਰਾਡੇ ਪਹੁੰਚਣਾ ਹੈਗਾ।
ਦੇਖੋ ਕਿ ਮੈਂ ਬਾਈਕ ਦੇ ਵਿੱਚ ਹੀ ਪਵੇ ਪੈਟਰੋਲ ਨਹੀਂ ਬਹੁਤ ਹੈ ਜੀ।
ਹੂੰ
ਵੀ ਤਾਂ ਹੀ ਰਿਕੁਐਸਟ ਹੈ ਜਨਤਾ ਨੂੰ ਵੀ, ਤੁਹਾਨੂੰ ਵੀ ਸਰ। ਹਾਂਜੀ ਹਾਂਜੀ, ਕਿਉਂਕਿ ਪੀਪੇ ਕਈ ਤਾਂ ਲੋਕ ਮੋਟਰਸਾਈਕਲ ਖਾਲੀ ਖੜੇ ਨੇ, ਕਈ ਪੀਪਿਆਂ ਲਈ ਖੜੇ ਨੇ।
ਨਹੀਂ ਨਹੀਂ ਕੋਈ ਗੱਲ ਹੂੰ ਜਿਹਨੂੰ ਜਿਹਨੂੰ ਜ਼ਰੂਰਤ ਆ ਉਹਨੂੰ ਮਿਲ ਨਹੀਂ ਰਿਹਾ, ਜਿਹਨੂੰ ਜਿਹਨੂੰ ਲੋੜ ਨਹੀਂ ਹੈਗੀ ਉਹ ਉਹ ਭਰੀ ਭਰ ਲਈ ਜਾਂਦਾ।
ਆਹ ਦੇਖੋ, ਹਾਂਜੀ ਹਾਂਜੀ, ਉਹ ਭਰ ਭਰ ਲੈ ਆਈ ਜਾਂਦੇ ਆ। ਆਹ ਦੇਖੋ, ਹੁਣ ਵੀ ਦੇਖਣ ਦੇ ਵਿੱਚ ਆਉਂਦਾ ਪੀਪੀਆਂ 'ਚ ਪਵਾਈ ਜਾਂਦੇ ਨੇ, ਮੋਟਰਸਾਈਕਲ ਦੇ ਵਿੱਚ ਹੋਣਾ ਹੋਣਾ ਪੀਪੀਆਂ 'ਚ ਪਵਾਈ ਜਾਂਦੇ ਨੇ। Sorry sir.
ਇਹ ਤੁਸੀਂ ਤੇਰੀਆਂ ਤਸਵੀਰਾਂ ਨੇਗੀਆਂ, ਇਹ ਕਸਬਾ ਸ਼ੇਰਪੁਰ ਦੀਆਂ ਨੇ, ਜਿੱਥੇ ਪੈਟਰੋਲ ਪੰਪ ਦੇ ਉੱਪਰ ਇੰਨੀ ਜ਼ਿਆਦਾ ਨਜਾਇਜ਼ ਲੋਕਾਂ ਦਾ ਜਿਹੜਾ ਹਜੂਮ ਹੈ ਪੈਟਰੋਲ ਡੀਜ਼ਲ ਨੂੰ ਪਵਾਉਣ ਨੂੰ ਲੈ ਕੇ ਪਹੁੰਚਿਆ ਹੋਇਆ ਹੈਗਾ। ਤੇ ਅਸੀਂ ਬਾਈ ਹੋਰੀ ਵੀ ਆ ਗਏ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਆਪਾਂ ਮੰਨ ਲਈਏ ਜਿਹੜਾ ਕਾਨੂੰਨ ਹੈ ਉਹ ਇਕੱਲੇ ਟਰੱਕਾਂ ਵਾਲਿਆਂ ਤੇ ਥੋੜੀ ਲਾਗੂ ਹੋਇਆ।
ਇਹ ਆ ਸਮਝ ਨਹੀਂ ਆ ਰਹੀ ਮੈਨੂੰ ਤਾਂ ਆਪ ਵੀਰੇ, ਸਵੇਰੇ ਹੀ ਪਤਾ ਲੱਗਿਆ ਸੀ ਖਬਰ ਦਾ।
ਹਾਂ,
ਤਾਂ ਹੁਣ ਮੇਰੇ ਗਵਾਂਢੀ ਆਏ ਸੀਗੇ, ਕਹਿੰਦੇ ਬੋਤਲਾਂ ਦੇ ਦਿਓ ਸਾਨੂੰ ਬਾਈ, ਬੋਤਲਾਂ ਦੇ ਦਿਓ।
ਹੂੰ
ਮੈਂ ਕੀ ਹੋ ਗਿਆ? ਕਹਿੰਦੇ ਤੇਲ ਮੈਂ ਕਰਕੇ ਤੇਲ ਮੁੱਕ ਗਿਆ ਕਹਿੰਦੇ।
ਹਾਂ,
ਮੈਂ ਵੀ ਚੱਕੀ ਗੱਡੀ, ਮੈਂ ਵੀ ਆ ਗਿਆ, ਮੈਂ ਵੀ ਲਾਈਨ 'ਚ ਖੜਾ ਬਾਈ।
ਹੁਣ ਤੈਨੂੰ ਇਹ ਤਾਂ ਨਹੀਂ ਸਮਝ ਲਿਆ ਕਿਤੇ ਵੀ ਧਰਤੀ ਚੋਂ ਤੇਲ ਮੁੱਕ ਗਿਆ?
ਨਾ ਬਾਈ, ਧਰਤੀ 'ਚ ਤਾਂ ਨਹੀਂ, ਇਹ ਤਾਂ ਚਾਲਾਂ ਨੇ ਸਾਰੀਆਂ।
ਹਾਂ,
ਇਹ ਕੁਛ ਨਹੀਂ, ਇਹਨਾਂ ਨੇ ਇਹਦਾ ਸਟਾਕ ਸਟੂਕ ਕੱਢਣਾ ਹੋਊ ਪੁਰਾਣਾ ਜਾਂ ਕੁਛ ਨਾ ਕੁਛ ਤਾਂ ਹੈਗਾ।
ਨਹੀਂ ਪੁਰਾਣੇ ਇਹ ਐਕਸਪਾਇਰ ਤਾਂ ਹੁੰਦਾ ਨਹੀਂ। ਕਹਿਣ ਤੋਂ ਭਾਵ ਤਾਂ ਇਹ ਹੈ ਵੀ ਇੱਕ ਕਾਨੂੰਨ ਨੂੰ ਲੈ ਕੇ ਜਿਹੜੇ ਟਰੱਕਾਂ ਵਾਲੇ ਨੇ ਉਹਨਾਂ ਨੇ ਹੜਤਾਲ ਕੀਤੀ, ਜਿਹੜੇ ਤੇਲ ਲੈ ਕੇ ਆਉਂਦੇ ਨੇ ਉਹ ਹੜਤਾਲ ਵੀ ਉਹ ਤੇਲ ਨਹੀਂ ਲੈ ਕੇ ਆਉਣਗੇ, ਉਹਨਾਂ ਨੇ ਹੜਤਾਲ ਕੀਤੀ ਹੈ।
ਹਾਂ ਹਾਂ,
ਉਹ ਕਾਨੂੰਨ ਬਦਲਿਆ ਵੀ ਜਿਹੜੇ ਕੋਈ ਐਕਸੀਡੈਂਟ ਕੇਸ ਨੇਗੇ ਵੀ ਉਹਦੇ 'ਚ ਟਰੱਕ ਡਰਾਈਵਰ ਨੂੰ ਦਸ ਸਾਲ ਦੀ ਕੈਦ ਹੋਊਗੀ ਤੇ ਸੱਤ ਲੱਖ ਰੁਪਏ ਜੁਰਮਾਨਾ ਹੋਊਗਾ। ਉਹ ਕਾਨੂੰਨ ਹੈ ਜਿਹੜਾ ਉਹ ਕੀ ਇਕੱਲੇ ਟਰੱਕਾਂ ਵਾਲੇ ਤੇ ਲਾਗੂ ਹੋਊਗਾ ਜਾਂ ਜਿਹੜੇ ਆ ਲੋਕ ਨੇ ਉਹਨਾਂ ਤੇ ਵੀ ਆ?
ਉਹਦਾ ਸਭ ਤੇ ਹੀ ਲਾਗੂ ਹੋਣਾ ਚਾਹੀਦਾ ਬਾਈ।
ਫਿਰ ਕਿਉਂ ਨਹੀਂ ਸਮਝ ਰਹੇ ਗੱਲਾਂ ਨੂੰ?
ਉਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ,
ਨਹੀਂ, ਗਵਰਨਮੈਂਟ ਨੂੰ ਆਪਣੇ ਲੋਕਾਂ ਨੂੰ ਚਾਹੀਦਾ।
ਆਪਣੇ ਲੋਕਾਂ ਨੂੰ ਚਾਹੀਦਾ ਵੀ ਜੋ ਕਰ ਰਹੀ ਹੈ ਗਵਰਨਮੈਂਟ ਸਾਡੇ ਵਾਸਤੇ ਹੀ ਕਰ ਰਹੀ ਹੈ। ਜੋ ਕਾਨੂੰਨ ਬਣਦਾ ਹੈ ਉਹ ਸਭ ਵਾਸਤੇ ਸਾਂਝਾ ਬਣਦਾ ਹੈਗਾ।
ਹਾਂ ਵੀ ਇਕੱਲੇ ਤੁਸੀਂ ਫੇਰ ਵੀ ਸਮਝ ਹੀ ਨਹੀਂ ਰਹੇ ਗੱਲ ਵੀ ਕਿਸ ਤਰ੍ਹਾਂ।
ਇਹ ਟਰੱਕਾਂ ਵਾਲਿਆਂ ਨੂੰ ਵੀ ਸਮਝਣਾ ਚਾਹੀਦਾ ਹੈਗਾ ਵੀ ਇਹ ਇਕੱਲੇ ਸਾਡੇ ਤੇ ਲਾਗੂ ਨਹੀਂ ਹੋਇਆ, ਸਭ ਤੇ ਲਾਗੂ ਹੋਇਆ ਹੈਗਾ।
ਹਾਂ, ਸਹੀ ਗੱਲ, ਬਿਲਕੁਲ ਬਿਲਕੁਲ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋਗੇ ਵੀ ਕਿਸ ਤਰ੍ਹਾਂ ਜਿਹੜਾ ਮਾਹੌਲ ਆ, ਜਿਹੜਾ ਨਜ਼ਾਰਾ ਹੈਗਾ ਤੁਸੀਂ ਦੇਖ ਰਹੇ ਹੋਗੇ ਪੈਟਰੋਲ ਪੰਪ ਦਾ, ਕਿਵੇਂ ਇੱਥੋਂ ਦਾ ਜਿਹੜਾ ਇਕੱਠ ਇੱਕ ਮੇਲੇ ਦੇ ਰੂਪ ਦੇ ਵਿੱਚ ਤਬਦੀਲ ਹੋ ਚੁੱਕਿਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਵੀ ਕਿੰਨੀਆਂ ਲੰਮੀਆਂ ਲਾਈਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੁਸੀਂ ਐਲਬੀਐਸ ਨਿਊਜ਼ ਦੇ ਉੱਤੇ ਜਿਹੜੀਆਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋਗੇ ਕਸਬਾ ਸ਼ੇਰਪੁਰ ਤੋਂ।
ਇਹ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਪੈ- ਹੋਣ ਕਰਕੇ ਜਿਹੜੇ ਵਿਰੋਧ ਦੇ ਵਿੱਚ ਜਿਹੜੇ ਟਰੱਕਾਂ ਵਾਲਿਆਂ ਨੇ, ਜਿਹੜੇ ਟਰੱਕ ਨੇ ਜਿਹੜੇ, ਉਹ ਆਪਦੀ ਹੜਤਾਲ ਤੇ ਗਏ ਹੋਏ ਨੇ, ਜਿਹਦੇ ਕਾਰਨ ਉਹ ਇਹਨਾਂ ਨੂੰ ਅ, ਇਹ ਆ ਵੀ ਜਿਹੜਾ ਤੇਲ ਹੈ ਉਹ ਮੁੜ ਕੇ ਮਿਲਣਾ ਨਹੀਂ। ਤੇਲ ਤੇ ਇਹ ਵੀ ਕਿਤੇ ਨਾ ਕਿਤੇ ਖਤਮ ਹੋਊਗਾ ਦੋ ਚਾਰ ਦਿਨਾਂ ਨੂੰ, ਤੇ ਸਾਨੂੰ ਸਹਿਯੋਗ ਦੇਣ ਦੀ ਜ਼ਰੂਰਤ ਹੈ, ਨਾ ਕਿ ਸਾਨੂੰ ਇਸ ਤਰ੍ਹਾਂ ਅਫਵਾਹਾਂ ਦਾ ਸ਼ਿਕਾਰ ਹੋਣ ਦੀ। ਲੋਕ ਭਲਾਈ ਦਾ ਸੁਨੇਹਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।